ਪੁਰਤਗਾਲ ਦੀ ਪਾਰਲੀਮੈਂਟ ਦੇ ਵਿੱਚ ਜੋ ਨਵੇਂ ਕਾਨੂੰਨ ਪੇਸ਼ ਹੋਏ ਸੀ, ਲੰਬੀ ਬਹਿਸ ਤੋਂ ਬਾਅਦ ਉਹਨਾਂ 'ਤੇ ਕੋਈ ਨਤੀਜਾ ਨਹੀਂ ਨਿਕਲਿਆ ਅਤੇ ਨਾ ਹੀ ਉਹਨਾਂ 'ਤੇ VOTING ਹੋਈ ਹੈ। ਇਹ ਕਾਨੂੰਨ ਕਿਸੇ ਵਿਸ਼ੇਸ਼ ਕਮੇਟੀ ਨੂੰ ਦਿੱਤੇ ਜਾਣਗੇ ਅਤੇ ਕਮੇਟੀ ਵਿੱਚ ਇਹ ਇਸ ਬਾਰੇ ਚਰਚਾ ਹੋਵੇਗੀ, ਉਸ ਤੋਂ ਬਾਅਦ ਕੋਈ ਨਤੀਜਾ ਨਿਕਲੇਗਾ। ਇਸ ਮਸਲੇ 'ਤੇ ਲੰਮਾ ਸਮਾਂ ਲੱਗ ਸਕਦਾ ਹੈ। ਇਹ ਕਾਨੂੰਨ ਕਿਹੜੇ ਹਨ? ਨੰਬਰ ਇੱਕ, ਪੁਰਤਗਾਲ ਦੀ ਨੈਸ਼ਨੈਲਿਟੀ ਲੈਣ ਲਈ ਪੰਜ ਦੀ ਥਾਂ ਸੱਤ ਜਾਂ ਦਸ ਸਾਲ ਰਹਿਣ ਦੀ ਲੋੜ ਹੋਵੇਗੀ। ਨੰਬਰ ਦੋ, ਜੇ ਕਿਸੇ ਬੱਚੇ ਦੇ ਮਾਪੇ ਤਿੰਨ ਸਾਲ ਤੋਂ ਘੱਟ ਸਮੇਂ ਤੋਂ ਪੁਰਤਗਾਲ ਵਿੱਚ ਰਹਿ ਰਹੇ ਹਨ ਤਾਂ ਉਸ ਬੱਚੇ 'ਤੇ ਨੈਸ਼ਨੈਲਿਟੀ ਨਹੀਂ ਮਿਲੇਗੀ। ਨੰਬਰ ਤਿੰਨ, ਨਵਾਂ ਪੁਲਿਸ ਵਿਭਾਗ ਬਣਾਇਆ ਜਾਵੇਗਾ ਜੋ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਵਿਦੇਸ਼ੀਆਂ ਨੂੰ ਚੈੱਕ ਕਰੇਗਾ ਅਤੇ ਜੇ ਲੋੜ ਪਈ ਤਾਂ ਕੱਢੇਗਾ। ਨੰਬਰ ਚਾਰ, ਜੇ ਕਿਸੇ ਨੈਸ਼ਨੈਲਿਟੀ ਲੈਣ ਤੋਂ ਬਾਅਦ ਕੋਈ ਵੱਡਾ ਜੁਰਮ ਕਰਦਾ ਹੈ ਤਾਂ ਉਸਦੀ ਨੈਸ਼ਨੈਲਿਟੀ ਰੱਦ ਕੀਤੀ ਜਾ ਸਕਦੀ ਹੈ। ਨੰਬਰ ਪੰਜ, ਅਤੇ ਫੈਮਿਲੀ ਬੁਲਾਉਣ ਦੇ ਕਾਨੂੰਨ ਸਖਤ ਕੀਤੇ ਜਾ ਸਕਦੇ।